ਸ਼ਾਦੀ ਰਿਸ਼ਤੇ ਚੈਨਲ ਵੇਖਣ ਵਾਲਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਤਾਂ ਕਿ ਆਉਣ ਵਾਲੇ ਟਾਈਮ ਵਿੱਚ ਅਸੀਂ ਤੁਹਾਡੇ ਲਈ ਕਈ ਨਵੇਂ ਰਿਸ਼ਤੇ ਲੈ ਕੇ ਆ ਸਕੀਏ। ਸਾਡੇ ਚੈਨਲ ਤੇ ਰਿਸ਼ਤਿਆਂ ਦੀ ਐਡ ਲਗਵਾਉਣ ਲਈ ਸਾਡਾ WhatsApp number ਹੈ ਜੀ ਚੁਰਾਨਵੇਂ ਇੱਕ ਸੌ ਤਿਹੱਤਰ ਬਹੱਤਰ ਤਿੰਨ ਸੌ ਇਕਿਆਸੀ। ਜੇਕਰ ਕੋਈ ਰਿਸ਼ਤਾ ਤੁਹਾਡੀ ਪ੍ਰੋਫਾਈਲ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਵੀ ਪਰਿਵਾਰ ਨੂੰ ਫੋਨ ਕਰਕੇ ਰਿਸ਼ਤੇ ਦੀ ਜਾਣਕਾਰੀ ਲੈ ਸਕਦੇ ਹੋ ਜੀ। ਸਾਰੇ ਹੀ ਰਿਸ਼ਤੇ ਪਰਿਵਾਰਕ ਨੰਬਰਾਂ ਸਮੇਤ ਹੁੰਦੇ ਹਨ। ਅੱਜ ਅਸੀਂ ਤੁਹਾਡੇ ਲਈ ਕਈ ਨਵੇਂ ਰਿਸ਼ਤੇ ਲੈ ਕੇ ਆਏ ਹਾਂ ਜੀ। ਅੱਜ ਦੇ ਰਿਸ਼ਤੇ ਨੋਟ ਕਰੋ। ਪਹਿਲਾ ਰਿਸ਼ਤਾ, ਇਹ ਰਿਸ਼ਤਾ ਲੜਕੀ ਦਾ ਹੈ ਜੀ। ਪਹਿਲਾ ਨਾਮ ਕੌਰ, ਕਾਸਟ ਜੱਟ ਸਿੱਖ, ਡੇਟ ਆਫ ਬਰਥ ਉੱਨੀ ਸੌ ਤਰਾਨਵੇਂ, ਕੱਦ ਪੰਜ ਫੁੱਟ ਇੱਕ inch, study BTech computer science ਅਤੇ ਐਮਬੀਏ, ਕੈਨੇਡੀਅਨ ਲੜਕੀ ਹੈ। Work permit Seattle, U S A ਜਾਂ ਸਰੀ। ਰਿਸ਼ਤੇ ਦੀ ਮੰਗ ਐਬਸਫੋਰਡ ਨੇੜੇ ਪੜ੍ਹਿਆ ਲਿਖਿਆ, ਜ਼ਮੀਨ ਵਾਲਾ, ਸਿਟੀਜ਼ਨ ਜਾਂ ਪੀਆਰ, ਵੈਸ਼ਨੂੰ ਲੜਕਾ ਚਾਹੀਦਾ ਹੈ ਜੀ। ਲੜਕੀ ਕੋਲ ਯੂ ਐਸ ਏ ਦਾ ਵੀਜ਼ਾ ਹੈ। ਜੱਦੀ ਸ਼ਹਿਰ ਇਹਨਾਂ ਫਰੀਦਕੋਟ ਹੈ ਜੀ। ਸੰਪਰਕ ਕਰੋ WhatsApp number ਤੇ, ਪਰਿਵਾਰ ਨਾਲ ਡਾਇਰੈਕਟ ਗੱਲ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇਹ ਰਿਸ਼ਤਾ ਲੜਕੇ ਦਾ ਹੈ ਜੀ। ਦੂਸਰਾ ਨਾਮ ਸਿੰਘ, ਕਾਸਟ ਜੱਟ ਸਿੱਖ, ਗੋਤ ਬਰਾੜ, ਦਸਤਾਰਧਾਰੀ, ਵੈਸ਼ਨੂੰ ਲੜਕਾ, ਜਨਮ ਉੱਨੀ ਸੌ ਸਤਾਨਵੇਂ, ਕੱਦ ਛੇ ਫੁੱਟ, ਸਟੱਡੀ ਬੀ ਫਾਰਮੇਸੀ, ਵਧੀਆ ਜੌਬ ਹੈ ਜੀ। ਜ਼ਮੀਨ ਦਸ ਏਕੜ। ਇਹ ਯੂ ਐਸ ਏ ਵਿੱਚ ਆਪਣਾ ਘਰ ਹੈ ਜੀ ਇਹਨਾਂ ਦਾ। ਰਿਸ਼ਤੇ ਦੀ ਮੰਗ ਅਮਰੀਕਾ, ਕੈਨੇਡਾ ਤੋਂ nursing, R N B, pharmacy, engineer ਜਾਂ ਪੜ੍ਹੀ ਲਿਖੀ ਪਰਿਵਾਰਕ ਲੜਕੀ ਚਾਹੀਦੀ ਹੈ ਜੀ। ਸਾਰਾ ਪਰਿਵਾਰ ਯੂ ਐਸ ਏ ਪੀ ਆਰ, ਨੇੜੇ ਬੈਲਿੰਗਹੈਮ, ਸਿਆਟਲ ਅਤੇ ਸਰੀ, ਵੈਨਕੂਵਰ। ਸੰਪਰਕ ਕਰੋ ਜੀ ਸਾਡੇ WhatsApp number ਤੇ।
ਸ਼ਾਦੀ ਰਿਸ਼ਤੇ ਚੈਨਲ ਤੋਂ ਵੇਖ ਕੇ ਜੋ ਵੀ ਰਿਸ਼ਤਾ ਕਰੋ, ਉਹ ਤੁਹਾਡੀ ਆਪਣੀ ਜ਼ਿੰਮੇਵਾਰੀ ਹੋਵੇਗੀ। ਸਾਡਾ ਕੰਮ ਸਿਰਫ ਰਿਸ਼ਤੇ ਦੀ ਐਡ ਪਾਉਣ ਦਾ ਹੈ, ਬਾਕੀ ਜਾਂਚ ਪੜਤਾਲ ਰਿਸ਼ਤੇ ਬਾਰੇ ਤੁਸੀਂ ਖੁਦ ਕਰਨ ਦੇ ਜ਼ਿੰਮੇਵਾਰ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਤੀਸਰਾ, ਨਾਮ ਸਿੰਘ, ਕਾਸਟ ਜੱਟ ਸਿੱਖ, ਗੋਤ ਸੰਘਾ, ਡੇਟ ਆਫ ਬਰਥ ਤਿੰਨ ਜੂਨ ਉੱਨੀ ਸੌ ਛਿਆਨਵੇਂ, ਕੱਦ ਪੰਜ ਫੁੱਟ ਦਸ ਇੰਚ, ਕੈਨੇਡੀਅਨ ਸਿਟੀਜ਼ਨ, ਏਰੀਆ ਜੀ ਮੋਗਾ, study bachelor electrical engineering, job designer ਦੀ, ਲਿਵਿੰਗ ਵਿਨੀਪੈਗ। ਵੱਡਾ ਭਰਾ ਮੈਰਿਡ ਹੈ ਜੀ, ਗੁੱਡ ਪ੍ਰਾਪਰਟੀ। ਰਿਸ਼ਤੇ ਦੀ ਮੰਗ ਹੈ ਜੀ, ਲੜਕੀ ਸੋਹਣੀ ਸੁਨੱਖੀ ਹੋਵੇ, ਸੰਪਰਕ ਕਰੋ ਪਰਿਵਾਰ ਨਾਲ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਪਰਿਵਾਰ ਨਾਲ। ਵੀਡੀਓ ਨੂੰ ਲਾਈਕ ਕਰ ਦਿਓ ਜੀ, ਚੈਨਲ ਸਬਸਕ੍ਰਾਈਬ ਕਰ ਲਓ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕਾਸਟ ਜੱਟ ਸਿੱਖ, ਜਨਮ ਦੋ ਹਜ਼ਾਰ ਇੱਕ, ਕੱਦ ਪੰਜ ਫੁੱਟ ਪੰਜ ਇੰਚ, ਕੈਨੇਡਾ ਵਰਕ ਪਰਮਿਟ ਤੇ, ਪੜ੍ਹਾਈ diploma general education science, area Ludhiana, ਮਾਤਾ ਪਿਤਾ ਕੈਨੇਡਾ। ਰਿਸ਼ਤੇ ਦੀ ਮੰਗ ਹੈ ਜੀ, ਲੜਕਾ ਕੈਨੇਡਾ ਪੀਆਰ ਹੋਵੇ, ਸੋਹਣਾ ਸੁਨੱਖਾ ਹੋਵੇ, ਏਰੀਆ ਖੰਨਾ, ਲੁਧਿਆਣਾ, ਫਤਿਹਗੜ੍ਹ ਸਾਹਿਬ। ਦਿੱਤੇ ਹੋਏ ਨੰਬਰ ਤੇ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ ਜੀ। ਸ਼ਾਦੀ ਰਿਸ਼ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ ਅਤੇ ਬੈਲ ਆਈਕਨ ਨੂੰ ਓਕੇ ਕਰ ਲਓ, ਤਾਂ ਜੋ ਸਾਰੇ ਰਿਸ਼ਤਿਆਂ ਦੀ ਅਪਡੇਟ ਸਭ ਤੋਂ ਪਹਿਲਾਂ ਆਪ ਜੀ ਨੂੰ ਮਿਲੇ। ਵੀਡੀਓ ਨੂੰ ਪੂਰਾ ਵੇਖਣਾ ਜੀ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਆਪ ਜੀ ਦਾ ਧੰਨਵਾਦ, ਬਹੁਤ ਬਹੁਤ ਧੰਨਵਾਦ ਹੋਵੇਗਾ। ਸਤਿ ਸ੍ਰੀ ਅਕਾਲ।